ਲੈ ਵੀ ਗੱਲ ਇਉਂ ਆ ਮੰਨ ਲਓ ਵੀ ਜੇ ਕਿਸੇ ਨੇ ਲਾਉਣੇ ਆ ਗੰਢੇ, ਤੇ ਮੈਂ ਉਸ ਬੰਦੇ ਕੋਲੇ ਪਹੁੰਚ ਚੁੱਕਿਆ ਜਿਹੜਾ ਬੰਦਾ ਹੈਗਾ ਬਾਈ ਸਰਜੀਤ ਸਿੰਘ ਰਾਊਕੇ ਕਲਾਂ, ਵੀ ਜਿਹਦਾ ਸਾਡੇ ਇਲਾਕਾ ਮਾਣ ਕਰਦਾ ਜਿਸ ਬੰਦੇ ਤੇ, ਉਸ ਬੰਦੇ ਕੋਲੇ ਪਹੁੰਚ ਚੁੱਕਿਆ। ਗੰਢਿਆਂ ਦੀ ਪਨੀਰੀ ਮੈਨੂੰ ਚਾਰ ਸਾਲ ਹੋ ਗਏ ਬਾਈ ਦੀ ਪਨੀਰੀ ਦੀ ਐਡ ਪਾਉਂਦਿਆਂ ਨੂੰ, ਕਦੇ ਕੋਈ ਲਾਂਭਾ ਕਮੈਂਟ ਇਸ ਬੰਦੇ ਦਾ ਕਦੇ ਨਹੀਂ ਆਇਆ। ਜੋ ਵੀ ਕਹਿ ਦੇ, ਜਿੰਨੇ ਟਾਈਮ ਵਾਲਾ ਕਹਿ ਦੇ, ਜਿੰਨੇ ਝਾੜ ਵਾਲਾ ਕਹਿ ਦੇ, ਹਮੇਸ਼ਾ ਉਹੀ ਹੁੰਦਾ। ਬਾਈ ਜੀ ਫਿਰ ਦੱਸ ਦਿਓ ਐਤਕੀ ਆਪਣੇ ਕੋਲੇ ਕਿਹੜੇ ਗੰਢੇ ਆ ਤੇ ਕਿੰਨੀ ਤਰੀਕ ਤੱਕ ਇਹ ਲੱਗਣ ਵਾਲੇ ਆ?
ਇਹ ਬਾਈ ਆਪਣੇ ਕੋਲੇ ਪਿਆਜ਼ ਆ ਵਧੀਆ ਆਪਦਾ ਵੀ ਇੱਕ ਘਰ ਵਾਲਾ, ਜਿਵੇਂ ਨਾਸਕ ਵਾਲਾ ਪਿਆਜ਼ ਆ, ਵਧੀਆ ਤਿਆਰ ਕੀਤਾ ਹੋਇਆ।
ਜੀ ਜੀ
ਇਹਦਾ ਟਾਈਮ ਜਿਵੇਂ ਹਜੇ ਦੇਸੀ ਮਹੀਨਾ ਹੈਗਾ ਫੱਗਣ ਸਾਰਾ ਤੇ ਪੰਜ ਸੱਤ ਚੇਤ ਤੱਕ ਅਸੀਂ ਪਿਛਲੇ ਸਾਲ ਲਵਾਏ ਆ, ਬਹੁਤ ਵਧੀਆ ਗੰਢੇ ਹੋਏ ਆ ਉਹ ਵੀ ਆਲੂ ਪੱਟ ਕੇ ਤੱਕ।
ਜੀ ਆਲੂ ਪੱਟ ਕੇ ਤੱਕ, ਆਲੂ ਪੱਟ ਕੇ ਤੱਕ ਆਪਾਂ ਲਵਾਏ ਆ।
ਹਾਂ, ਆਲੂ ਪੱਟ ਕੇ ਤੱਕ ਲਵਾਏ ਆ, ਪੂਰੇ ਗਾਰੰਟੀ ਵਾਲਾ ਜਾਣੀ ਕਿ ਗੰਢਾ ਬਣੂਗਾ ਤੇ ਬਹੁਤ ਵਧੀਆ ਬੀਜ ਆ ਇਹ।
ਹੂੰ, ਆਜੋ ਇੱਧਰ ਨੂੰ। ਹਾਂ, ਇਹ ਹੁਣ ਤੋਂ ਸ਼ੁਰੂ ਕਰ ਦੇਣ ਲੋਕ ਲਿਜਾਣਾ।
ਹਾਂ, ਹੁਣ ਤੋਂ ਲਿਜਾਣਾ ਸ਼ੁਰੂ ਕਰ ਦੇਣੇ। ਪਨੀਰੀ ਆਪਣੀ ਤਿਆਰ ਆ, ਇੱਕ ਕਿੱਲਾ ਪਨੀਰੀ ਦਾ ਹੁਣ ਤਿਆਰ ਆ ਇਸ ਵਕਤ।
ਜੀ ਜੀ ਜੀ
ਵਧੀਆ ਨਵੀਂ ਪਨੀਰੀ ਆ, ਸੱਠ ਦਿਨਾਂ ਦੀ ਉਮਰ ਦੀ ਹੋ ਗਈ ਇਹ ਪਨੀਰੀ ਤੇ ਗੰਢੇ ਦੀ ਪੂਰੀ ਗਾਰੰਟੀ ਆ ਬਣਨ ਦੀ, ਪੂਰਾ ਵਧੀਆ ਬਣੂਗਾ
ਜੀ। ਕਿ ਇਹ ਇਹ ਕਿੰਨੇ ਦਿਨਾਂ ਚ ਗਾਂਹ ਤਿਆਰ ਹੋ ਜਾਊਗਾ ਬਾਈ ਇਹ?
ਇਹ। ਬਸ ਅਪ੍ਰੈਲ ਦੇ ਅਖੀਰ ਤੱਕ ਪੱਕ ਜਾਂਦਾ ਗੰਢਾ।
ਹੂੰ
ਗੰਢਾ ਯਾਨੀ ਕਿ ਇੱਕ ਸਾਲ ਤੱਕ ਆਪਾਂ ਰੱਖ ਸਕਦੇ ਹਾਂ। ਹੁਣ ਤੱਕ ਵਧੀਆ ਲੋਕਾਂ ਦੇ ਘਰਾਂ 'ਚ ਖਾਈ ਜਾਂਦੇ ਆ ਹਜੇ ਵਧੀਆ।
ਹਾਂ, ਤੇ ਜੇ ਕੋਈ ਵੀ ਸੱਜਣ ਨੂੰ ਮਤਲਬ ਗੁੱਡ ਗੜਾਈ ਦੀ ਕੋਈ ਚਿੰਤਾ ਨਹੀਂ ਕਿ ਜੇ ਕਿਸੇ ਨੇ ਪਹਿਲੀ ਵਾਰ ਜ਼ਿੰਦਗੀ ਚਲਾਉਣਾ, ਨਾ ਕੋਈ ਤੁਹਾਨੂੰ ਗੁੱਡਣੇ ਪੈਣੇ ਆ ਗੁੰਡ ਗੰਢੇ ਕਦੇ ਵੀ। ਬਾਈ ਹੁਣਾਂ ਕੋਲੇ ਇੰਨੇ ਵਧੀਆ ਤਜਰਬੇ ਹੈਗੇ ਆ। ਨੰਬਰ ਦੋ ਤੇ ਸੱਜਣੋਂ ਕਿਸੇ ਵੀ ਬੰਦੇ ਨੂੰ ਕੋਈ ਵੀ ਸਲਾਹ ਹੋਣੀ ਆ, ਉਹ ਬਾਈ ਦਾ ਨੰਬਰ ਹੈਗਾ, ਬਾਈ ਤੁਹਾਨੂੰ ਸਲਾਹ ਦੇਊਗਾ। ਫਿਰ ਬਾਈ ਹੁਣਾਂ ਕੋਲੇ ਮਿਰਚਾਂ ਦੀ, ਕੱਦੂਆਂ ਦੀ, ਹੋਰ ਬਹੁਤ ਸਾਰੀ ਬਾਈ ਨਰਸਰੀ ਹੈਗੀ ਆ।
ਸਾਰੇ ਤਰ੍ਹਾਂ ਦੀਆਂ ਬੇਲਾਂ ਹੈਗੀਆਂ, ਮਿਰਚਾਂ ਦੀ ਪਨੀਰੀ ਹੈਗੀ ਆ, ਸਾਰੇ ਤਰ੍ਹਾਂ ਦੀ ਹੈਗਾ, ਸਬਜ਼ੀਆਂ ਦੇ ਬੀਜ ਹੈਗੇ ਆ।
ਹਾਂ, ਉਹ ਜੀ
ਇਹ ਬੀਜ ਵੀ ਚਾਹੀਦੇ ਕਿਸੇ ਨੂੰ, ਬੀਜ ਵੀ ਮਿਲ ਜਾਣਗੇ, ਵਧੀਆ ਬੀਜ ਹੈਗੇ ਸਾਰੇ ਤਰ੍ਹਾਂ ਦੇ।
ਜੀ ਹਾਂ, ਮਤਲਬ ਬੀ ਹੋਣਗੇ, ਬੀ ਵੀ ਤੁਹਾਨੂੰ ਮਿਲ ਜਾਣਗੇ। ਤੇ ਫਿਰ ਇੱਕ ਗੱਲ ਹੋਰ ਆ, ਜਿਹੜੇ ਸਾਡੇ ਨੇੜੇ ਤੇੜੇ ਦੇ ਆ, ਜੇ ਉਹ ਗੰਢੇ ਲਾਉਣ ਵਾਸਤੇ ਬਾਈ ਉਹ ਮਸ਼ੀਨ ਚਾਹੀਦੀ ਆ ਤਾਂ ਉਹ ਮਸ਼ੀਨ ਵੀ ਮਿਲ।
ਹਾਂ, ਮਸ਼ੀਨ ਆਪਣੇ ਕੋਲ ਬੈੱਡ ਮੇਕਰ ਹੈਗਾ, ਉਹ ਗੰਢਿਆਂ ਦੀ ਲਵਾਈ ਵੀ ਉਹਦੇ ਨਾਲ ਬੈੱਡ ਪੈ ਜਾਂਦੇ ਆ, ਵਧੀਆ ਸੌ ਝਾੜ ਵੀ ਵਧੀਆ ਨਿਕਲਦਾ ਤੇ
ਹਾਂਜੀ ਹਾਂ, ਜੇ ਕੋਈ ਸੱਜਣ ਮਤਲਬ ਲੈਣੀ ਚਾਹੁੰਦਾ ਮਸ਼ੀਨ ਤਾਂ ਉਹ ਮਸ਼ੀਨ ਵੀ ਬਾਈ ਹੁਣਾਂ ਤੋਂ ਲੈ ਜਾਓ, ਉਹਦਾ ਕੋਈ ਕਿਰਾਇਆ ਕਰੂਆ ਨਹੀਂ, ਹਨਾ?
ਉਹਦਾ ਕੋਈ ਕਿਰਾਇਆ ਨਹੀਂ। ਜਿਹੜਾ ਪਨੀਰੀ ਆਪਾਂ ਤੋਂ ਲਿਜਾਊ ਉਹ ਫਰੀ ਆ ਮਸ਼ੀਨ, ਉਹ ਬੈੱਡ ਪਾਲੇ ਆਪਾਂ ਵਾਪਸ ਲੈ ਆਉਂਦੇ ਆ।
ਹਾਂ ਹਾਂ, ਤੇ ਬਾਈ ਮਸ਼ੀਨ ਇਹ ਜਿਹੜੀ ਪਨੀਰੀ ਹੁੰਦੀ ਹੈ ਕਰਮਾਂ ਦੇ ਹਿਸਾਬ ਨਾਲ ਮਿਣ ਕੇ ਹੁੰਦੀ ਹੈ।
ਇਹ ਕਰਮ ਦੇ ਹਿਸਾਬ ਨਾਲ ਆਪਣੀ।
ਹਾਂ, ਇਹ ਕਰਮਾਂ ਦੇ ਹਿਸਾਬ ਨਾਲ ਮਿਣ ਕੇ ਹੁੰਦੀ ਹੈ ਸੱਜਣੋ। ਬਾਈ ਸਰਜੀਤ ਹੋਣਾ ਦਾ ਨੰਬਰ ਸਕਰੀਨ ਤੇ ਆ। ਜਿਹੜੇ ਬੰਦੇ ਕਿਰਤੀ ਆ, ਵੱਖਰੀ ਖੇਤੀ ਕਰਦੇ ਆ, ਉਹੋ ਜਿਹੇ ਬੰਦੇ ਨੂੰ ਤੁਸੀਂ ਪਹਿਲਾਂ ਹੀ ਬਹੁਤ ਸਪੋਰਟ ਕਰਦੇ ਆ। ਪਹਿਲਾਂ ਵੀ ਕਦੇ ਵੀ ਇੱਕ ਟਾਲ ਵੀ ਨਹੀਂ ਰਹਿਣ ਦਿੱਤੀ ਯਾਰ ਵੇਚਣ ਲੋ ਬਾਈ ਹੁਣਾਂ ਦੀ, ਕਦੇ ਐਂ ਨਹੀਂ ਹੋਇਆ ਤੇ ਨਾ ਹੀ ਇਹਨਾਂ ਦੀ ਰਹੀ ਆ। ਮਾਲਕ ਦੀ ਕਿਰਪਾ ਨਾਲ ਗਾਹਕੀ ਉਹੋ ਜਿਹੀ ਆ ਵੀ ਇੱਕ ਗੰਢੀ ਵੀ ਇੱਕ ਸਿੱਟਣੀ ਨਹੀਂ ਪਈ ਕਦੇ ਇਹਨਾਂ ਨੂੰ। ਜੋ ਜਿੰਨਾ ਲਾ ਲੈਂਦੇ ਆ ਸਾਰੇ ਦਾ ਸਾਰਾ ਵਿਕ ਜਾਂਦਾ।
ਇਸ ਵਾਰੀ ਵੀ ਤੁਹਾਡੇ ਤੋਂ ਉਮੀਦ ਆ। ਤੇ ਬਾਈ ਕਿੰਨੀ ਦੂਰ ਤੱਕ ਪਹੁੰਚਦੀ ਕਰ ਦਾਂਗੇ ਆਪਾਂ ਪਨੀਰੀ?
ਇਹ ਜਿੰਨੀ ਤੱਕ ਆਪਾਂ ਗੱਡੀ ਭੇਜ ਦਿੰਦੇ ਆ, ਨਾਲ ਹੀ ਮਸ਼ੀਨ ਭੇਜ ਦਿੰਦੇ ਆ। ਜੇ ਕਿਸੇ ਨੇ ਵੱਧ ਰਕਬਾ ਲਾਉਣਾ ਜਿਵੇਂ ਆਲੂ ਵਾਲੇ ਖੇਤਾਂ 'ਚ, ਨਾਲ ਹੀ ਮਸ਼ੀਨ ਭੇਜ ਦਿੰਦੇ, ਨਾਲ ਹੀ ਪਨੀਰੀ ਭੇਜ ਦਿੰਦੇ ਆ।
ਹਾਂ ਹਾਂ
ਭਲਾ ਸੌ ਕਿਲੋਮੀਟਰ ਤੱਕ ਕਹੂਗਾ ਬੰਦਾ, ਉੱਥੋਂ ਤੱਕ ਪਹੁੰਚ ਕਰ ਦਿੰਦੇ ਆਪਾਂ।
ਹਾਂ ਤੇ ਜੇ ਕੋਈ ਥੋੜੀ ਪਨੀਰੀ ਵੀ ਮੰਗਾਉਣੀ, ਉਹ ਵੀ ਬੱਸਾਂ ਬੁੱਸਾਂ ਤੇ ਪਹੁੰਚ ਹੋ ਜਾਂਦੀ ਆ।
ਹਾਂ, ਉਹ ਬੱਸਾਂ 'ਤੇ ਪਹੁੰਚ ਕਰ ਦਿੰਦੇ ਆ।
ਹਾਂ, ਉਹ ਵੀ ਬੱਸਾਂ ਬੁੱਸਾਂ ਤੇ ਪਹੁੰਚ ਹੋ ਜਾਂਦੀ ਆ, ਮਤਲਬ ਕੋਈ ਟੈਨਸ਼ਨ ਨਹੀਂ। ਭਾਵੇਂ ਤੁਸੀਂ ਰਾਜਸਥਾਨ ਮੰਗਾਉਣੀ ਆ ਯਾਰ, ਇੱਕ ਵਾਰੀ ਬਾਈ ਨੂੰ ਫੋਨ ਕਰ ਲਿਓ, ਹਿਸਾਬ ਕਿਤਾਬ ਜੇ ਕੱਲ ਆਈ ਜਾਂਦੀ ਹੁੰਦੀ ਆ, ਹਨਾ।
ਬਾਕੀ ਇਹ ਪਛੇਤੀ ਵੈਰਾਈਟੀ ਹੈ, ਇਹਦਾ ਗੰਢਾ ਬਹੁਤ ਵਧੀਆ ਬਣਦਾ, ਪੂਰਾ ਸਾਈਜ਼ ਕੱਢੂਗਾ।
ਹੂੰ ਆ ਹੁਣ ਕੋਰੇ ਕਾਰੇ ਦੀ ਮਾਰ ਤੋਂ ਗਾਂਹ ਲੰਘ ਗਿਆ ਕੰਮ।
ਹਾਂ, ਹੁਣ ਹੀ ਗੰਢਾ ਤੁਰਨਾ ਸਹੀ ਤਾਂ ਸਹੀ ਟਾਈਮ ਹੀ ਹੁਣ ਆਇਆ।
ਹਾਂ ਸਹੀ।
ਕਈ ਲੋਕ ਕਹਿ ਦਿੰਦੇ ਟਾਈਮ ਲੰਘ ਗਿਆ ਇਹਦਾ,
ਨਹੀਂ, ਅਸਲੀ ਟਾਈਮ ਤਾਂ ਗੰਢਾ ਲਾਉਣ ਦਾ ਤਾਂ ਆਇਆ ਹੀ ਹੋਣਾ, ਆਏ ਆਇਆ ਹੀ ਹੋਣਾ ਗੰਢਾ ਲਾਉਣ ਦਾ ਸਹੀ ਟਾਈਮ ਹੋਣਾ ਆਇਆ ਸੱਜਣੋ।
ਆਏ ਹੁਣ ਹੁਣ ਹੀ ਤੁਰਦੀ ਹੈ ਫਸਲ।
ਜੇ ਕੋਈ ਸੱਜਣ ਲਾਉਣਾ ਚਾਹੁੰਦਾ ਤਾਂ ਬਾਈ ਸਰਜੀਤ ਹੋਣਾ ਦਾ ਨੰਬਰ ਸਕਰੀਨ ਤੇ ਆ, ਵੀਡੀਓ ਸ਼ੇਅਰ ਕਰ ਦਿਓ ਗਰੁੱਪਾਂ ਗਰਾਪਾਂ 'ਚ। ਜਿਉਂਦੇ ਰਹੋ।